ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ ਤੇ ਪਿੰਡ ਮੇਰਾ ਅਸਲ। ਇਹ ਸਰ ਜੀ, ਕਿੱਥੇ ਆਏ ਹੋਏ ਅੱਜ ਸੱਪ ਫੜਨ?
ਇਹ ਗਾਰਡਨ ਕਲੋਨੀ ਪੱਟੀ।
Garden colony. ਮੈਂ ਬੜੇ ਸੱਪ ਫੜੇ ਆ ਤੇ ਪੈਸੇ ਲੋਕਾਂ ਦੇ ਸੱਪ ਫੜਨ ਦੇ ਤੁਸੀਂ ਦਿੰਦੇ ਜੇ, ਇਹ ਕੀ ਪ੍ਰੋਸੀਜਰ ਆ? ਪਹਿਲਾਂ ਤਾਂ ਮੈਨੂੰ ਇਹ ਪ੍ਰੋਸੀਜਰ ਸਮਝਾਓ। ਉਹ ਤਾਂ ਦਰਜੀ ਦੀ ਦੁਕਾਨ 'ਚ ਸੱਪ ਸੀ, ਉਹ ਆਂਹਦਾ ਮੈਂ ਮਾਰਨਾ, ਤੁਸੀਂ ਕਿਹਾ ਵੀ ਮਾਰਨਾ ਨਹੀਂ, ਬੰਦਾ ਸੱਦ ਕੇ ਮੈਂ ਪੈਸੇ ਦਊਂਗਾ, ਤੁਸੀਂ ਪੈਸੇ ਦਿੱਤੇ ਮੈਨੂੰ ਸੱਪ ਫੜਨ ਦੇ। ਇਹ ਮਤਲਬ ਪ੍ਰੋਸੀਜਰ ਕੀ ਹੈ ਇਹ ਚੀਜ਼ ਦਾ, ਮੈਨੂੰ ਇਹ ਨਹੀਂ ਗੱਲ ਸਮਝ ਆਈ।
ਇਹਨਾਂ ਨੂੰ ਵੀਰ ਹੱਕ ਆ, ਰੱਬ ਦੇ ਜੀ ਆ ਜੀ, ਜੂਨ ਦਾ ਸਭ ਨੂੰ ਹੱਕ ਆ।
ਦੋਸਤੋ, ਬਹੁਤ ਵਧੀਆ ਇਨਸਾਨ ਆ ਭਾਜੀ ਹੁਣਾਂ, ਬੜੀ ਵਾਰੀ ਜੇਬ ਚੋਂ ਪੈਸੇ ਦਿੱਤੇ ਆ ਸੱਪ ਫੜਨ ਦੇ। ਭਾਜੀ, ਤੁਹਾਡੇ ਨਾਲ ਜ਼ਿੰਦਗੀ 'ਚ ਕੋਈ ਰੇਟ ਨਹੀਂ, ਤੁਸੀਂ ਜਦੋਂ ਸੱਦਣਾ ਸੱਦ ਸਕਦੇ, ਕੁਛ ਦੇਣਾ ਤਾਂ ਵੀ ਟੈਨਸ਼ਨ ਨਹੀਂ, ਕੁਛ ਨਹੀਂ ਦੇਣਾ ਤਾਂ ਵੀ ਟੈਨਸ਼ਨ ਕੋਈ ਨਹੀਂ। ਤੁਹਾਡੇ ਨਾਲ ਮੈਨੂੰ ਕੰਮ ਕਰਕੇ ਬੜੀ ਖੁਸ਼ੀ ਮਿਲਦੀ ਆ। ਤੇ ਇੱਕ ਵਾਰ ਤੁਹਾਨੂੰ ਹੋਰ ਗੱਲ ਦੱਸਦਾ, ਹੱਥ ਪੱਲਾ ਜੋੜੋ ਬਾਬੇ ਨਾਨਕ ਦੇ ਅਗਾੜੀ ਕਿ ਤੁਹਾਡੀ ਫੈਮਿਲੀ ਦੇ ਕਿਸੇ ਜੀਅ ਤੇ ਪੈਰ ਨਹੀਂ ਆਇਆ। ਤੁਹਾਨੂੰ ਵੇਖਣ ਨੂੰ ਇਹ ਆਮ ਜਿਹਾ ਸੱਪ ਲੱਗਦਾ ਨਾ, ਇਹ ਆਮ ਸੱਪ ਨਹੀਂ ਜੇ, ਇਹ ਫਨੀਅਰ ਸੱਪ ਜੇ।
ਪੈਰ ਤੋਂ ਹੀ ਵੀਰ ਬਚਾਅ ਹੋਇਆ ਵਾ, ਪੈਰ ਰੱਖਿਆ ਚੱਲੇ ਹੋ।
ਮੈਂ ਨਾ ਸ਼ੁਕਰ ਕਰੋ, ਸ਼ੁਕਰ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਘੜੀ ਨੂੰ। ਕੈਮਰਾਮੈਨ ਸਾਹਿਬ, ਹੁਣ ਹੋ ਜਾ ਪਿੱਛੇ। ਜੈ ਮਹਾਦੇਵ। ਇਹ ਭਾਜੀ ਸੱਪ ਬਿਮਾਰ ਆ ਤੇ ਜਾਂ ਇਹ ਸੱਪ ਕਿਸੇ ਜੋਗੀ ਦਾ ਛੱਡਿਆ ਹੋਇਆ, ਨਹੀਂ ਤੇ ਇਹ ਸੱਪ ਦੀ ਤਾਂ ਫੁਰਤੀ ਬੜੀ ਹੁੰਦੀ ਆ।
ਉਹ ਮੈਂ ਦੇਖਦਾ ਪਿਆ ਸੱਪ ਤੁਰਦਾ ਕਿਉਂ ਨਹੀਂ ਪਿਆ?
ਤੁਰਦਾ ਕਿਉਂ ਨਹੀਂ ਆ? ਸਾਈਡ ਤੇ ਹੋ, ਬਾਹਰ ਹੋ। ਜਿੱਦਾਂ ਇਹ ਸੱਪ ਬਿਮਾਰ ਹੁੰਦਾ ਨਾ, ਇਹ ਉਹ ਕੰਡੀਸ਼ਨ ਦੇ ਵਿੱਚ ਹੋਇਆ ਪਿਆ ਵਾ। ਆਹ ਦੇਖੋ, ਧੁੰਦ ਲਾਈਨਿੰਗ ਪੈ ਰਹੀ ਆ, ਪੂਰਾ ਫਨੀਅਰ ਸੱਪ ਆ। ਇਹ ਨਹੀਂ ਕਿ ਸੱਪ ਫਨ ਵਾਲਾ ਨਹੀਂ ਆ, ਪਰ ਐਕਟਿਵ ਨਹੀਂ ਹੈਗਾ ਇੰਨਾ ਜਿੰਨੇ ਇਹਨੂੰ ਐਕਟਿਵ ਹੋਣਾ ਚਾਹੀਦਾ। ਆਹ ਦੇਖੋ, ਆਹ ਫਨ ਖਿਲਾਰਨ ਦੀ ਕੋਸ਼ਿਸ਼ ਕਰਨ ਡਿਆ ਨਾ, ਦੇਖੋ ਇਹ, ਆਹ ਦੇਖੋ, ਪਰ ਕੋਸ਼ਿਸ਼ ਕਰ ਰਿਹਾ। ਕੈਮਰਾਮੈਨ ਸਾਹਿਬ, ਲਾਗੇ ਕਰੀ ਤੂੰ। ਆਹ ਦੇਖੋ, ਫਨੀਅਰ, ਪਰ ਇਹ ਕਿਸੇ ਦਾ ਛੱਡਿਆ ਹੋਇਆ ਵਾ, ਕਿਸੇ ਨੇ ਛੱਡਿਆ ਵਾ ਇਹ ਸੱਪ ਨੂੰ। ਹਾਂਜੀ, ਸਾਹਮਣੇ ਦਾ ਜਿੱਦਾਂ ਕਈ
ਰਤੋਕੀ ਫੜਦਾ ਹੈ।
ਹਾਂਜੀ, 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 ਰਤੋਕੇ ਤੇ ਮੈਂ ਹੀ ਫੜੇ।
ਆ ਰਤੋਕੀ ਫੜਦਾ ਵਾ ਇਹ ਸੱਪ।
ਦੋਸਤੋ, ਉਹ ਮੇਰਾ ਹੀ ਏਰੀਆ ਜੀ, ਮੈਂ ਹੀ ਇਹ ਕੰਮ ਵਾਲਾ। ਇਹ ਸੱਪ ਜਾਂ ਤੇ ਬਿਮਾਰ ਆ ਤੇ ਜਾਂ ਇਹਨੂੰ ਕਿਸੇ ਨੇ ਛੱਡਿਆ ਵਾ, ਜਿਸ ਤਰ੍ਹਾਂ ਜੋਗੀ ਵਗੈਰਾ ਰੱਖ ਲੈਂਦੇ ਆ, ਸੱਪ ਨੂੰ ਛੱਡਦੇ ਆ। ਦੇਖੋ ਨਾ, ਸੱਪ ਐਕਟਿਵ ਹੀ ਨਹੀਂ ਹੈਗਾ, ਤੁਰਿਆ ਨਹੀਂ ਜਾਂਦਾ। ਆਮ ਸੱਪ ਤੇ ਬਹੁਤ ਜ਼ਿਆਦਾ ਤੁਰਦੇ ਆ। ਸ਼ਾਇਦ ਇਹਨਾਂ ਦਾ ਪੈਰ ਵੀ ਆਇਆ ਉੱਪਰ ਸੱਪ ਦੇ।
ਨਹੀਂ, ਪੈਰ ਨਹੀਂ ਆਇਆ, ਇਹ ਪਹਿਲਾਂ ਜੇ ਕਿਸੇ ਨੇ ਛੱਡਿਆ ਹੋਵੇ ਸੱਪ ਨੂੰ, ਚਲੋ ਆਹ ਲਾਗੇ ਬਾਗ ਵੀ ਹੋਣਾ ਸਾਹਮਣੇ।
ਅਰੇ।
ਜਾਂ ਕੋਈ
ਜਾਨਵਰ ਨੂੰ ਆਹ ਦੇਖੋ ਨਾ, ਐਕਟਿਵ ਹੀ ਨਹੀਂ ਹੈਗਾ।
ਫੰਨ ਨਹੀਂ ਚੁੱਕੀ ਜਾਂਦੀ, ਫੰਨ ਖਿਲਾਰ ਪਿਆ।
ਇਹ ਦੇਖੋ, ਇਹ ਦੇਖੋ, ਹਾਂ, ਇਹ ਦੇਖੋ, ਇਹ ਦੇਖੋ। ਇਹ ਹੁਣ ਤੰਗ ਹੋ ਗਏ ਨੇ, ਫੰਨ ਖਿਲਾਰੀ ਹੈ ਤੇ ਮੈਨੂੰ ਮੇਰਾ ਨੁਕਸਾਨ ਨਾ ਕਰਨ। ਨਹੀਂ ਤੇ
ਇਹ ਉਸੇ ਨਾਲ ਦਾ ਸੱਪ ਜਿਹੜਾ ਆਪਾਂ ਉਦੋਂ ਦਰਜੀ ਦੁਕਾਨ, ਉਹ ਵੀ ਇਹਦੇ ਨਾਲ ਦਾ ਹੀ।
ਹਾਂ, ਅੱਡਾ ਪਾ ਦੇ। ਦੋਸਤੋ, ਇਹ ਸੱਪ ਇੰਨਾ ਜ਼ਹਿਰੀਲਾ ਵਾ ਕਿ 40 ਕੁ ਮਿੰਟ 'ਚ ਬੰਦੇ ਨੂੰ ਮਾਰਨ ਦਾ ਦਮ ਰੱਖਦਾ। ਇਹਦੇ ਤੇ ਕੋਈ ਹਕੀਮ, ਵੈਦ, ਜੋਗੀ, ਨਾਜਾ 200 ਮਣਕਾ ਆ, ਕਿਸੇ ਚੀਜ਼ ਨੇ ਸਰਦਾਰ ਦੀ ਕਾਟ ਨਹੀਂ ਜੇ ਕਰਨੀ। ਸਮਾਂ ਰਹਿੰਦਿਆਂ ਇੰਜੈਕਸ਼ਨ ਲੱਗਣਗੇ ਤੇ ਜਾਨ ਬਚਣੀ ਹੈ, ਨਹੀਂ ਤੇ ਜਾਨ ਨਹੀਂ ਜੇ ਬਚਣੀ। ਤੇ ਇਸ ਸੱਪ ਨੂੰ ਬਿਲਕੁਲ ਕਿਸੇ ਸੇਫ ਦੀ ਥਾਂ ਤੇ ਛੱਡਾਂਗੇ। ਤੇ ਜਿੱਦਾਂ ਕਿ ਦਿਖਾ ਰਹੇ, ਸੱਪ ਬਿਲਕੁਲ ਵੀ ਐਕਟਿਵ ਨਹੀਂ ਹੈਗਾ। ਹੁਣ ਤੁਹਾਨੂੰ ਇੱਕ ਹੋਰ ਸੱਪ ਦਿਖਾਉਂਦੇ ਆ ਜਿਹੜਾ ਕਿ ਬਿਨਾਂ ਜ਼ਹਿਰ ਵਾਲਾ ਵਾ। ਉਸ ਤੋਂ ਪਹਿਲਾਂ ਡੱਬੇ ਦੇ ਵਿੱਚ ਮੋਹਰੀਆਂ ਕੱਢੀਏ।
ਮੈਂ ਵੀ ਤੁਹਾਨੂੰ ਕਹਿਣ ਲੱਗਾ ਸੀ, ਆਓ ਨਹੀਂ ਵੇਖ ਲੈਂਦੇ, ਪਰ ਜਗ੍ਹਾ ਵੇਖਾਂਗੇ ਸਾਰੀ। ਜਗ੍ਹਾ ਖੋਲਣੀ ਪੈਣੀ ਆਪਾਂ ਨੂੰ ਕੱਲਾ ਤੇ। ਨਹੀਂ, ਜਦੋਂ ਉੱਥੇ ਮੈਂ ਆਇਆ ਨਾ, ਮੈਂ ਉਦੋਂ ਆਇਆ ਸੀ, ਮੈਂ ਵੇਖਿਆ, ਮੈਂ ਇਹ ਲੱਗ ਗਿਆ।
ਜਿਸ ਤਰ੍ਹਾਂ ਤੁਸੀਂ ਮੈਨੂੰ ਸੱਦ ਲਿਆ, ਸੱਦਿਆ ਨਾ ਤੁਸੀਂ ਮੈਨੂੰ, ਤੁਸੀਂ ਮੇਰੇ ਕੱਪੜੇ ਨਹੀਂ ਚੈੱਕ ਕੀਤੇ। ਆ ਤੁਹਾਨੂੰ ਮੈਂ ਹੁਣ ਇੱਕ ਹੋਰ ਸੱਪ ਦਿਖਾਉਣਾ ਮੇਰੇ ਕੋਲ।
ਇਹ ਤੇ ਭਾਈ ਤੇਰਾ ਤੇ ਭਰਾਵਾ ਕੰਮ ਆ, ਤੇਰਾ ਕਾਰੋਬਾਰ।
ਇਹ ਦੇਖੋ, ਮੈਂ ਤੁਹਾਨੂੰ ਹੁਣ ਇੱਕ ਸੱਪ ਹੋਰ ਦਿਖਾਉਣਾ।
ਹਾਂ ਭਾਈ, ਵੰਡੀ ਤੁਹਾਨੂੰ ਦੱਸਣ ਡਿਆ ਕਿ ਕਿਹੜਾ ਜ਼ਹਿਰੀਲਾ ਹੁੰਦਾ, ਕਿਹੜਾ ਨਹੀਂ ਹੁੰਦਾ। ਆਪਾਂ ਨੂੰ ਸਗੋਂ ਇਸ ਚੀਜ਼ ਦੀ ਨੌਲੇਜ ਰੱਖਣੀ ਚਾਹੀਦੀ ਆ, ਮਾੜੀ ਗੱਲ ਨਹੀਂ ਆ। ਅਸੀਂ ਬੜੇ ਬੜੇ
ਇਹ ਸੱਪ ਜਿਹੜਾ ਨਾ ਲਗਭਗ 8 ਫੁੱਟ ਤੱਕ ਲੰਬਾ ਹੋ ਜਾਂਦਾ ਵਾ। ਇਹ ਸੱਪ ਨੂੰ ਰੈਟ snake ਕਹਿੰਦੇ। ਕੈਮਰਾਮੈਨ ਸਾਹਿਬ ਲਾਗੇ ਆਏ। ਇਹ ਸੱਪ ਦੇ ਵਿੱਚ ਜ਼ਹਿਰ ਨਹੀਂ ਹੁੰਦਾ ਭੈਣ ਜੀ, ਇਹ ਬਿਨਾਂ ਜ਼ਹਿਰ ਵਾਲਾ ਸੱਪ ਆ। ਇਹਦੀ 8 ਫੁੱਟ ਤੱਕ ਹਾਈਟ ਹੋ ਜਾਂਦੀ ਆ ਮੇਰੇ ਏਰੀਏ 'ਚ।
ਆਪਣੀ ਆਪਣੀ ਦੁਕਾਨ ਦੇ ਲਾਗੇ ਇਹੋ ਨਿਕਲਿਆ, ਚੇਤਾ ਜੀ?
ਹਾਂਜੀ, ਤੇ ਇਸ ਕਰਕੇ ਮੈਂ ਨਾ ਕਿ ਸੱਪਾਂ ਦੀਆਂ ਪ੍ਰੋਪਰ ਜਾਣਕਾਰੀਆਂ ਰੱਖਿਆ ਕਰੋ। ਸਮਾਂ ਰਹਿੰਦੇ ਇੱਕ ਡਾਕਟਰ ਕੋਲ ਜਾਣਾ।
ਉਹ ਵੀ ਤਿੰਨ ਕੱਢੇ ਸੀ ਨਾ ਤੇ।
ਹਾਂਜੀ, ਤਿੰਨ ਤਿੰਨ ਚਾਰ ਕੱਢੇ ਸੀ, ਉਹ ਵੀ ਬਿਨਾਂ ਜ਼ਹਿਰ ਵਾਲੇ ਸੀ ਸਾਰੇ।
ਆ ਮੈਂ ਵੀ ਵੀਡੀਓ ਆਂਡੇ ਕਿਹੜੇ ਨਾਲੇ ਆਂਡੇ।
ਹਾਂਜੀ, ਤੇ ਦੋਸਤੋ, ਲਾਈਕ, ਸ਼ੇਅਰ, ਕਮੈਂਟ ਕਰਿਓ। ਬਾਕੀ ਜੈ ਮਹਾਦੇਵ। ਹੁਣ ਅਗਲਾ ਵੇਖਦੇ ਹਾਂ। ਦੋਸਤੋ, ਜੈ ਸ਼ੰਕਰ, ਜੈ ਨਾਗ ਦੇਵਤਾ। ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ, ਪਿੰਡ ਮੇਰਾ ਅਸਲ। ਅੱਜ ਤੁਹਾਨੂੰ ਇੱਕ ਸੱਪ ਦੀ ਅਪਡੇਟ ਦਿੰਨੇ ਆ ਵੀ ਕਿਹੜਾ ਸੱਪ ਆ। ਪੰਜਾਬ ਦਾ ਬਹੁਤ ਜ਼ਹਿਰੀਲਾ ਸੱਪ, ਜਿਹਦੇ ਤੇ ਕੋਈ ਦੇਸੀ ਦਵਾਈ, ਹਕੀਮ, ਵੈਦ, ਜੋਗੀ, ਮਣਕਾ 200, ਨਾਜ਼ਾ, ਕਿਸੇ ਵੀ ਚੀਜ਼ ਨੇ ਕਾਟ ਨਹੀਂ ਜੇ ਕਰਨੀ। ਸਿਰਫ ਸਮਾਂ ਰਹਿੰਦੇ ਇੰਜੈਕਸ਼ਨ, 40 ਕੁ ਮਿੰਟ ਦਾ ਟਾਈਮ ਦਿੰਦਾ ਜੇ ਸੱਪ। ਦੇਖਦੇ ਆ ਕਿ ਕਿਹੜਾ ਸੱਪ ਆ। ਵੀਡੀਓ ਦੇ ਵਿੱਚ ਬਣੇ ਰਹੋ। ਬੜੇ ਦੋਸਤ ਦੂਰ ਨੇੜੇ ਮੇਰੀਆਂ ਵੀਡੀਓ ਵੇਖਦੇ ਆ, ਸਾਰਿਆਂ ਨੂੰ ਦਿਲੋਂ ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਹੁਣ ਤੁਹਾਨੂੰ ਦਿਖਾਉਂਦੇ ਆ ਸੱਪ। ਜਿੱਦਾਂ ਕਿ ਤੁਸੀਂ ਦੇਖ ਰਹੇ ਜੇ ਸੱਪ, ਦਿਖਾਉਂਦੇ ਆ ਤੁਹਾਨੂੰ ਥੋੜਾ ਨਜ਼ਦੀਕ ਤੋਂ। ਇਹ ਕੋਬਰਾ ਪ੍ਰਜਾਤੀ ਦਾ ਸੱਪ ਆ। ਘਰ 'ਚ ਕਿਸੇ ਨੇ ਸਪਰੇਅ ਕੀਤੀ, ਉਹਦੇ ਕਰਕੇ ਥੋੜਾ ਜਿਹਾ ਢਿੱਲਾ ਹੋ ਗਿਆ ਤੇ ਫਨ ਨਹੀਂ ਖਿਲਾਰਦਾ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਇਹ ਸੱਪ ਜਾਂਦਾ ਹੋਇਆ।
ਤੁਸੀਂ ਦੇਖ ਰਹੇ ਜੇ ਇਹਨੂੰ ਡੱਬੇ ਚੋਂ ਬਾਹਰ ਨਿਕਲਦਾ ਹੋਇਆ। ਅੰਗਰੇਜ਼ੀ 'ਚ ਇਹਨੂੰ ਕਹਿੰਦੇ ਆ ਸਪੈਕਟੀਕਲ ਕੋਬਰਾ, ਹਿੰਦੀ ਦੇ ਵਿੱਚ ਦੋਸਤੋ ਇਹਨੂੰ ਕਹਿੰਦੇ ਆ ਨਾਗ, ਪੰਜਾਬੀ 'ਚ ਇਹਨੂੰ ਕਹਿੰਦੇ ਆ ਫਨੀਅਰ, ਤੇ ਇੱਕ ਲੈਂਗੁਏਜ ਦੇ ਵਿੱਚ ਇਹਨੂੰ ਕਹਿੰਦੇ ਆ ਨਾਜ਼ਾ ਨਾਜ਼ਾ। ਯਾਨੀ ਕਿ ਇਹ ਸੱਪ ਦੇ ਕਾਫੀ ਨਾਮ ਆ, ਜਿੱਦਾਂ ਕਿ ਹਿੰਦੀ 'ਚ ਇਹਨੂੰ ਨਾਗ ਕਹਿੰਦੇ ਆ, ਪੰਜਾਬੀ 'ਚ ਇਹਨੂੰ ਫਨੀਅਰ ਕਹਿ ਦਿੰਦੇ ਆ, ਅੰਗਰੇਜ਼ੀ ਦੇ ਵਿੱਚ ਇੱਕ ਨਾਮ ਹੈਗਾ ਜੇ ਸੱਪ ਦਾ ਨਾਜ਼ਾ ਨਾਜ਼ਾ। ਤੇ ਦੋਸਤੋ ਇਹ ਸਿਰਫ ਥੋੜ੍ਹਾ ਜਿਹਾ ਸੱਪ ਬਿਮਾਰ ਆ, ਤੇ ਬਿਮਾਰ ਕਰਕੇ ਥੋੜ੍ਹਾ ਜਿਹਾ ਚੱਲ ਨਹੀਂ ਰਿਹਾ, ਤੇ ਛੱਡਣਾ ਤਾਂ ਪੈਣਾ ਹੀ ਇਹਨੂੰ। ਤੁਸੀਂ ਦੇਖ ਰਹੇ ਜੇ। ਬਾਕੀ ਖੁੱਲ੍ਹੀ ਹਵਾ ਮਿਲਦੀ ਮਿਲੀ ਤੇ ਇਹ ਠੀਕ ਵੀ ਹੋ ਜਾਊਗਾ, ਇਹੋ ਜਿਹੀ ਕੋਈ ਦਿੱਕਤ ਨਹੀਂ ਹੈਗੀ। ਦੇਖੋ ਫਨ ਖਿਲਾਰ ਰਿਹਾ। ਹਾਂ, ਪਰ ਮਿੱਤਰੋ ਸੱਪ ਬੜਾ ਜ਼ਹਿਰੀਲਾ ਜੇ, ਕਾਟ ਕੂਟ ਇਹਦੇ ਤੇ ਇੰਜੈਕਸ਼ਨ ਹੀ ਕਰਦੇ ਜੇ ਇਹਦੇ। 40 ਕੁ ਮਿੰਟ ਦਾ ਟਾਈਮ ਦਿੰਦਾ ਜੇ ਬੰਦੇ ਨੂੰ ਮਾਰਨ ਦੇ ਵਿੱਚ, ਸਿਰਫ 40 ਮਿੰਟ, ਉਹ ਵੀ ਸਮਾਂ ਰਹਿੰਦੇ ਇੰਜੈਕਸ਼ਨ ਲੱਗੇ ਤੇ ਜਾਨ ਬਚਣੀ ਜੇ, ਨਹੀਂ ਤੇ ਜਾਨ ਨਹੀਂ ਜੇ ਬਚਣੀ। ਇਹ ਲੜੇ ਤੇ ਉਹਨੇ ਜਿੱਥੇ ਇਹਨੇ ਦੰਦੀ ਵੱਢੀ ਉਹ ਜਗ੍ਹਾ ਸਜਾ ਦੇਣੀ ਤੁਹਾਡੀ। ਇਹ ਫਰੰਟ ਦੀ ਚੀਜ਼ ਦਿਖਾ ਰਿਹਾ ਤੁਹਾਨੂੰ। ਇਹ ਸ਼ਿਕਾਰੀ ਜਾਨਵਰਾਂ ਤੋਂ ਬਚਣ ਲਈ ਪਰਮਾਤਮਾ ਨੇ ਇਹਨੂੰ ਬਣਾਈ ਹੋਈ ਆ ਕਿ ਜਿੱਦਾਂ ਪਿਛਲੇ ਬੰਨੇ ਵੀ ਇਹਦੇ ਦੋ ਉਹ ਹੀ ਆ। ਚੱਲ ਵੀ ਭਗਤਾ ਸੇਬ ਚੱਲ ਥਾਂ ਤੇ। ਲਾਈਕ ਸ਼ੇਅਰ ਕਮੈਂਟ ਕਰਿਓ। ਕਿਸੇ ਦਾ ਟਾਈਫਾਇਡ ਨਾਲ ਠੀਕ ਹੁੰਦਾ ਏ, ਕਿਸੇ ਨੂੰ ਪੁਰਾਣੇ ਤੋਂ ਪੁਰਾਣਾ ਦਮੂਈ ਦਾ ਕਾਕਾ, ਕਿਸੇ ਨੂੰ ਖਾਂਸੀ ਆ, ਕਿਸੇ ਨੂੰ ਸਰਵਾਈਕਲ ਆ, ਖਾਸ ਕਰਕੇ ਰੀੜ੍ਹ ਦੀ ਹੱਡੀ 'ਚ ਦਰਦ ਹੁੰਦੀ ਆ। ਕੰਮ ਕੁਛ ਨਹੀਂ ਹੈਗਾ, ਸਿਰਫ ਜਿਹਨੂੰ ਤਰੀਕਾ ਆਉਂਦਾ ਏ।
ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ। ਕਿਸੇ ਨੇ ਫੋਨ ਤੇ ਗੱਲ ਕਰਨੀ ਹੋਏ ਤਾਂ ਨੰਬਰ ਹੈਗਾ 95 92 99 63 ਤੇ 35। ਇੰਸਟਾ ਦੀ ਆਈਡੀ ਪੰਜਾਬੀ ਸੱਪਾਂ ਵਾਲਾ, ਫੇਸਬੁੱਕ ਦੀ ਆਈਡੀ ਪੰਜਾਬੀ ਸੱਪਾਂ ਵਾਲਾ ਤੇ YouTube ਦੀ ਆਈਡੀ ਪੰਜਾਬੀ ਸੱਪਾਂ ਵਾਲਾ, ਛੋਟੇ ਸ਼ਾਰਟ ਵੇਖਣ ਲਈ। ਤੇ ਇਹਦੀ ਫੁੱਲ ਵੀਡੀਓ ਵੇਖਣੀ ਆ ਪੂਰੀ ਜਾਣਕਾਰੀ ਦੇ ਨਾਲ, ਤੇ ਉਹ ਚੈਨਲ ਹੈਗਾ ਜੇ snake man patti. Snake man patti channel ਖੋਲਿਓ, ਵੇਖਿਓ। ਯਾਰਾਂ ਦੋਸਤਾਂ ਨੂੰ ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰਾਓ। 1600 ਵੀਡੀਓ ਆ ਉੱਤੇ ਸੱਪਾਂ ਦੀ ਜਾਣਕਾਰੀ ਦੀ, ਤੇ ਕੁਛ ਜ਼ਹਿਰ ਵਾਲੇ, ਕੁਛ ਬਿਨਾਂ ਜ਼ਹਿਰ ਵਾਲੇ, ਬੜੀ ਬਰੀਕੀ ਨਾਲ ਲੋਕਾਂ ਨੂੰ ਗੱਲਾਂ ਸਮਝਾਉਣ ਦੀ ਕੋਸ਼ਿਸ਼ ਕੀਤੀ। ਸਾਰੇ ਯਾਰਾਂ ਦੋਸਤਾਂ ਨੇ ਮੇਰੇ।